ਦੋਹਰਾ। ਦੇਵੀ ਮਾਰੇ ਦੈਤ ਬਹੁ ਪ੍ਰਬਲ ਨਿਬਲ ਸੇ ਕੀਨ। ਦੇਵੀ ਨੇ ਬਹੁਤ ਸਾਰੇ ਦੈਂਤ ਮਾਰ ਦਿੱਤੇ ਅਤੇ ਪ੍ਰਬਲ ਦੈਂਤਾਂ ਨੂੰ ਨਿਰਬਲ ਕਰ ਦਿੱਤਾ। ਸ਼ਸਤਰ ਧਾਰ ਕਰ ਕਰਨ ਮੈਂ ਚਮੂ ਚਾਲ ਕਰ ਦੀਨ। ਅਤੇ ਹੱਥਾਂ ਵਿੱਚ ਸ਼ਸਤਰ ਧਾਰ ਕੇ ਸੈਨਾ ਵਿੱਚ ਭਾਜੜ ਪਾ ਦਿੱਤੀ। ਭੱਜੀ ਚਮੂ ਮਹਿਕਾਸੁਰੀ ਤੱਕੀ ਸਰਣ ਨਿਜ ਈਸ। ਮਹਿਕਾਸੁਰ ਦੀ ਫੌਜ ਭੱਜ ਗਈ ਅਤੇ ਆਪਣੇ ਸੁਆਮੀ ਦੀ ਸ਼ਰਨ ਜਾ ਤੱਕੀ। ਧਾਏ ਜਾਏ ਤਿਨ ਕੋ ਕਹਿਓ ਹਨਿਓ ਪਦਮ ਭਟ ਬੀਸ। ਭੱਜ ਕੇ ਗਈਆਂ ਨੇ ਇੰਜ ਕਿਹਾ ਕਿ ਦੇਵੀ ਨੇ ਸਾਡੇ ਵੀਹ ਪਦਮ ਸੂਰਮੇ ਮਾਰ ਦਿੱਤੇ ਹਨ। ਸੁਨ ਮਹਿਕਾਸੁਰ ਮੂੜ ਮਤ ਮਨ ਮੈਂ ਉਠਿਓ ਰਿਸਾਏ। ਇਹ ਸੁਣ ਕੇ ਮੂੜ ਮਤ ਵਾਲਾ ਮਹਿਕਾਸੁਰ ਮਨ ਵਿੱਚ ਕ੍ਰੋਧ ਕਰਕੇ ਉੱਠਿਆ। ਆਗਿਆ ਦੀਨੀ ਸੈਨ ਕੋ ਘੇਰੋ ਦੇਵੀ ਜਾਏ। ਉਸਨੇ ਸੈਨਾ ਨੂੰ ਹੁਕਮ ਦਿੱਤਾ ਕਿ ਜਾ ਕੇ ਦੇਵੀ ਨੂੰ ਘੇਰ ਲਵੋ। ਸਵਈਆ। ਬਾਤ ਸੁਣੀ ਪ੍ਰਭ ਕੀ ਸਭ ਸੈਨ ਹੈ, ਸੂਰ ਮਿਲੇ ਇਕ ਮੰਤਰ ਕਰਿਓ ਹੈ। ਸਾਰੀ ਸੈਨਾ ਨੇ ਆਪਣੇ ਸੁਆਮੀ ਮਹਿਕਾਸੁਰ ਦੀ ਗੱਲ ਸੁਣੀ ਅਤੇ ਸਾਰੇ ਸੂਰਮਿਆਂ ਨੇ ਮਿਲ ਕੇ ਇੱਕ ਸਲਾਹ ਕੀਤੀ। ਜਾਏ ਪਰੇ ਚੂਹੂੰ ਉਰ ਤੇ ਧਾਏ ਕੈ ਠਾਠ ਇਹ ਮਨ ਮੱਧ ਕਰਿਓ ਹੈ। ਉਹਨਾਂ ਮਨ ਵਿੱਚ ਇੱਕ ਦ੍ਰਿੜ ਨਿਰਣਾ ਕੀਤਾ ਕਿ ਚੋਹਾਂ ਪਾਸਿਆਂ ਤੋਂ ਢਾਹ ਕੇ ਦੇਵੀ ਉੱਤੇ ਜਾ ਪਈਏ। ਮਾਰ ਹੀ ਮਾਰ ਪੁਕਾਰ ਪਰੇ ਅਸ ਲੈ ਕਰ ਮੈਂ ਦਲ ਇਉਂ ਬਹਿਰੋਇਓ ਹੈ। ਬਸ ਫਿਰ ਹੱਥ ਵਿੱਚ ਤਲਵਾਰਾਂ ਲੈ ਕੇ ਮਾਰ ਲੋ ਮਾਰ ਲੋ ਪੁਕਾਰਦੀ ਹੋਈ ਦੈਂਤ ਸੈਨਾ ਇਉਂ ਵਿਚਰਨ ਲੱਗੀ। ਘੇਰ ਲਈ ਚੂਹੂੰ ਔਰ ਤੇ ਚੰਡ ਸੋ ਚੰਦ ਮਨੋ ਪਰਵੇਕ ਪਰਿਓ ਹੈ। ਅਤੇ ਚੋਹਾ ਪਾਸਿਆਂ ਤੋਂ ਚੰਡੀ ਨੂੰ ਘੇਰ ਲਿਆ, ਮਾਨੋ ਚੰਦਰਮਾ ਨੂੰ ਪਰਵਾਰ ਪਿਆ ਹੋਵੇ। ਦੇਖ ਚਮੂ ਮਹਿਕਾਸੁਰ ਕੀ ਕਰ ਚੰਡ ਕੁਵੰਡ ਪ੍ਰਚੰਡ ਧਰਿਓ ਹੈ। ਮਹਿਕਾਸੁਰ ਦੀ ਸੈਨਾ ਨੂੰ ਵੇਖ ਕੇ ਚੰਡੀ ਨੇ ਹੱਥ ਵਿੱਚ ਮਜ਼ਬੂਤ ਧਨੁਸ਼ ਧਾਰਨ ਕਰ ਲਿਆ। ਦਛਨ ਬਾਮ ਚਲਾਏ ਘਨੇ ਸਰ ਕੋਪ ਭਿਆਨਕ ਯੁੱਧ ਕਰਿਓ ਹੈ। ਚੰਡੀ ਨੇ ਸੱਜੇ ਅਤੇ ਖੱਬੇ ਹੱਥ ਨਾਲ ਬਹੁਤ ਤੀਰ ਚਲਾ ਕੇ ਕ੍ਰੋਧ ਨਾਲ ਭਿਆਨਕ ਯੁੱਧ ਕੀਤਾ। ਭੰਜਨ ਭੇ ਅਰ ਕੇ ਤਨ ਤੇ ਛੂਟ ਸ਼ਰੌਣ ਸਮੂਹ ਧਾਰਨ ਭਰਿਓ ਹੈ। ਵੈਰੀਆਂ ਦੇ ਸ਼ਰੀਰਾਂ ਦੇ ਵਿੰਨੇ ਜਾਣ ਤੇ ਉਹਨਾਂ ਵਿੱਚੋਂ ਨਿਕਲਿਆ ਲਹੂ ਸਾਰੀ ਧਰਤੀ ਉੱਤੇ ਆਣ ਪਿਆ।
ਆਠਵੋ ਸਿੰਧ ਪਚਾਇਓ ਹੁਤੋ, ਮਨੋ ਯਾ ਰਨ ਮੈਂ ਵਿਦ ਨੇ ਉਗਰਿਓ ਹੈ। ਮਾਨੋ ਵਿਧਾਤਾ ਨੇ ਜੋ ਅੱਠਵਾਂ ਸਮੁੰਦਰ ਆਪਣੇ ਅੰਦਰ ਪਚਾਇਆ ਹੋਇਆ ਸੀ, ਉਹ ਇਸ ਯੁੱਧ ਵਿੱਚ ਉਗਲ ਦਿੱਤਾ ਹੋਵੇ। ਦੋਹਰਾ। ਕੋਪ ਭਈ ਅਰ ਦਲ ਬਿਖੈ, ਚੰਡੀ ਚੱਕਰ ਸੰਭਾਰ। ਵੈਰੀਆਂ ਦੇ ਦਲ ਵਿੱਚ ਕ੍ਰੋਧਿਤ ਹੋਈ ਚੰਡੀ ਨੇ ਚੱਕਰ ਨੂੰ ਧਾਰਨ ਕੀਤਾ। ਏਕ ਮਾਰ ਕੈ ਦ્વੈ ਕੀਏ, ਦ્વੈ ਤੇ ਕੀਨੇ ਚਾਰ। ਅਤੇ ਇੱਕ ਤੋਂ ਦੋ ਅਤੇ ਦੋ ਤੋਂ ਚਾਰ ਵੈਰੀਆਂ ਦੇ ਟੋਟੇ ਕਰ ਦਿੱਤੇ। ਸਵਈਆ। ਇਹ ਭਾਂਤ ਕੋ ਜੁੱਧ ਕਰਿਓ, ਸੁਨ ਕੈ ਕਬਲਾਸ, ਮੈਂ ਧਿਆਨ ਛੁਟਿਓ ਹਰ ਕਾ। ਇਸ ਪ੍ਰਕਾਰ ਦੇ ਕੀਤੇ ਯੁੱਧ ਦੀ ਗੱਲ ਸੁਣ ਕੇ ਕੈਲਾਸ਼ ਵਿੱਚ ਸ਼ਿਵ ਦਾ ਧਿਆਨ ਛੁੱਟ ਗਿਆ। ਪੁਨ ਚੰਡ ਸੰਭਾਰ ਉਭਾਰ, ਗਦਾ ਧੁਨ ਸੰਖ ਬਜਾਏ ਕਰਿਓ ਖਰਕਾ। ਫਿਰ ਚੰਡੀ ਨੇ ਗਦਾ ਸੰਭਾਲ ਕੇ ਉਭਾਰਿਆ ਅਤੇ ਸੰਖ ਦੀ ਧੁਨ ਵਜਾ ਕੇ ਗਰਜਨ ਕੀਤੀ। ਸਿਰ ਸਤਰਨ ਕੇ ਪਰ ਚੱਕਰ ਪਰਿਓ, ਛੁੱਟ ਐਸੇ ਬਹਿਓ ਕਰ ਕੇ ਬਰਕਾ। ਵੈਰੀਆਂ ਦੇ ਸਿਰ ਉੱਤੇ ਹੱਥ ਦੇ ਜ਼ੋਰ ਨਾਲ ਚਲਾਇਆ ਚੱਕਰ ਇਸ ਤਰ੍ਹਾਂ ਛੁੱਟ ਕੇ ਪਿਆ। ਜਨ ਖੇਲ ਕੋ ਸਰਤਾ ਤਟ ਜਾਏ, ਚਲਾਵਤ ਹੈ ਛਿਛਲੀ ਲਰਕਾ। ਮਾਨੋ ਨਦੀ ਦੇ ਕੰਢੇ ਖੇਡਣ ਲਈ ਬਾਲਕ ਠੀਕਰੀ ਚਲਾਉਂਦਾ ਹੋਵੇ। ਦੋਹਰਾ। ਦੇਖ ਚਮੂ ਮਹਿਕਾਸੁਰੀ, ਦੇਵੀ ਬਲੈ ਸੰਭਾਰ। ਮਹਿਕਾਸੁਰ ਦੀ ਫੌਜ ਨੂੰ ਵੇਖ ਕੇ ਦੇਵੀ ਨੇ ਆਪਣੇ ਬਲ ਨੂੰ ਸੰਭਾਲਿਆ। ਕਛ ਸਿੰਘੈ ਕਛ ਚੱਕਰ ਸੋ, ਡਾਰੇ ਸਭੈ ਸੰਘਾਰ। ਅਤੇ ਕੁਝ ਸ਼ੇਰ ਰਾਹੀਂ ਅਤੇ ਕੁਝ ਚੱਕਰ ਨਾਲ ਸਭ ਨੂੰ ਮਾਰ ਦਿੱਤਾ। ਏਕ ਭਾਜੈ ਨਿਰਪ ਪੈ ਗਏ, ਕਹਿਓ ਹਤੀ ਸਭ ਸੈਨ। ਕੁਝ ਸੈਨਿਕ ਭੱਜ ਕੇ ਰਾਜੇ ਮਹਿਕਾਸੁਰ ਕੋਲ ਗਏ ਅਤੇ ਕਿਹਾ ਕਿ ਸਾਰੀ ਸੈਨਾ ਮਾਰੀ ਗਈ ਹੈ। ਇਉਂ ਸੁਣ ਕੇ ਕਪਿਓ ਅਸੁਰ, ਚੜ੍ਹ ਆਇਓ ਰਣ ਐਨ। ਇਹ ਸੁਣ ਕੇ ਦੈਂਤ ਕ੍ਰੋਧਵਾਨ ਹੋਇਆ ਅਤੇ ਰਣ ਭੂਮੀ ਵਿੱਚ ਚੜ੍ਹ ਕੇ ਆ ਗਿਆ। ਸਵਈਆ। ਜੂਝ ਭਰੀ ਸਭ ਸੈਨ ਲਖੀ, ਜਬ ਤੋ ਮਹਿਕਾਸੁਰ ਖੱਗ ਸੰਭਾਰਿਓ। ਜਦ ਮਹਿਕਾਸੁਰ ਨੇ ਆਪਣੀ ਸਾਰੀ ਸੈਨਾ ਨੂੰ ਜੂਝ ਮਰਿਆ ਵੇਖਿਆ ਤਾਂ ਉਸਨੇ ਖੰਡਾ ਫੜ ਲਿਆ। ਚੰਡ ਪ੍ਰਚੰਡ ਕੇ ਸਾਮੂਹੇ ਜਾਏ, ਭਿਆਨਕ ਭਾਲਕ ਜਿਉ ਭਬਕਾਰਿਓ।
ਅਤੇ ਪ੍ਰਚੰਡ ਚੰਡੀ ਦੇ ਸਾਹਮਣੇ ਜਾ ਕੇ ਭਿਆਨਕ ਰਿੱਛ ਵਾਂਗ ਭਬਕ ਮਾਰਨ ਲੱਗਿਆ। ਮੁਗਦਰ ਲੈ ਆਪਣੇ ਕਰ ਚੰਡ ਸੋ ਕੈ ਬਰ ਤਾਂ ਤਨ ਉਪਰ ਡਾਰਿਓ। ਚੰਡੀ ਨੇ ਹੱਥ ਵਿੱਚ ਮੁਗਦਰ ਲੈ ਕੇ ਬਲਪੂਰਵਕ ਉਸ ਦੇ ਸਰੀਰ ਉੱਤੇ ਇਉਂ ਸੁੱਟਿਆ ਜਿਉਂ ਹਨੂਮਾਨ ਉਖਾਰ ਪਹਾੜ ਕੋ ਰਾਵਣ ਕੇ ਉਰ ਭੀਤਰ ਮਾਰਿਓ। ਜਿਵੇਂ ਹਨੂਮਾਨ ਨੇ ਪਹਾੜ ਨੂੰ ਉਖਾੜ ਕੇ ਰਾਵਣ ਦੀ ਛਾਤੀ ਵਿੱਚ ਮਾਰਿਆ ਸੀ। ਫੇਰ ਸਰਾਸਨ ਕੋ ਗਹਿ ਕੈ ਕਰ ਬੀਰ ਹਨੇ ਤਿਨ ਪਾਨ ਨਾ ਮੰਗੇ। ਫਿਰ ਚੰਡੀ ਨੇ ਧਨੁਸ਼ ਹੱਥ ਵਿੱਚ ਫੜ ਕੇ ਜਿਨ੍ਹਾਂ ਸੂਰਵੀਰਾਂ ਨੂੰ ਤੀਰ ਮਾਰੇ, ਉਹਨਾਂ ਨੇ ਪਾਣੀ ਵੀ ਨਾ ਮੰਗਿਆ। ਘਾਇਲ ਘੂਮ ਭਰੇ ਰਨ ਮਾਹੇ ਕਰਾਹਤ ਹੈ ਗਿਰ ਸੇ ਗੱਜ ਲੰਗੇ। ਜ਼ਖਮੀ ਯੋਧੇ ਘੁਮੇਰੀ ਖਾਂਦੇ ਹੋਏ ਯੁੱਧ ਭੂਮੀ ਵਿੱਚ ਡਿੱਗ ਰਹੇ ਸਨ। ਪਰਬਤਾਂ ਜਿੰਨੇ ਵੱਡੇ ਹਾਥੀ ਲੰਗੜੇ ਹੋ ਕੇ ਕਰਾਹ ਰਹੇ ਸਨ। ਸੂਰਨ ਕੇ ਤਨ ਕੋਚਨ ਸਾਥ ਪਰੇ ਧਰ ਭਾਉ ਉਠੇ ਤਹ ਚੰਗੇ। ਕਵਚਾਂ ਨਾਲ ਢੱਕੇ ਸੂਰਮਿਆਂ ਦੇ ਸਰੀਰ ਧਰਤੀ ਉੱਤੇ ਪਏ ਵੇਖ ਕੇ ਕਵੀ ਦੇ ਮਨ ਵਿੱਚ ਚੰਗੇ ਭਾਵ ਪੈਦਾ ਹੋਏ। ਜਾਨੋ ਦਵਾ ਬਨ ਮਾਝ ਲਗੇ ਤਹ ਕੀਟਨ ਭਛ ਕੋ ਦੌਰੇ ਭੁਜੰਗੇ। ਮਾਨੋ ਬਣ ਵਿੱਚ ਅੱਗ ਲੱਗ ਜਾਣ ਨਾਲ ਉੱਥੇ ਕੀੜਿਆਂ ਨੂੰ ਖਾਣ ਲਈ ਸੱਪ ਭੱਜੇ ਫਿਰਦੇ ਹੋਣ। ਕੋਪ ਭਰੀ ਰਣ ਚੰਡ ਪ੍ਰਚੰਡ ਸੋ ਪ੍ਰੇਰ ਕੇ ਸਿੰਘ ਧਸੀ ਰਣ ਮੈਂ। ਗੁੱਸੇ ਨਾਲ ਭਰੀ ਪ੍ਰਚੰਡ ਚੰਡੀ ਸ਼ੇਰ ਨੂੰ ਪ੍ਰੇਰ ਕੇ ਯੁੱਧ ਵਿੱਚ ਜਾ ਵੜੀ। ਕਰਵਾਰ ਲੈ ਲਾਲ ਕੀਏ ਅਰ ਖੇਤ ਲੱਗੀ ਬੜਵਾਨਲ ਜਿਉ ਬਨ ਮੈਂ। ਅਤੇ ਤਲਵਾਰ ਲੈ ਕੇ ਵੈਰੀਆਂ ਦੇ ਜ਼ਖਮਾਂ ਤੋਂ ਨਿਕਲੇ ਲਹੂ ਨਾਲ ਭੂਮੀ ਨੂੰ ਲਾਲ ਕਰ ਦਿੱਤਾ, ਜਿਵੇਂ ਬਣ ਵਿੱਚ ਅੱਗ ਲੱਗੀ ਹੋਵੇ। ਤਬ ਘੇਰ ਲਈ ਚੋਹੂੰ ਉਰ ਤੇ ਦੈਂਤਨ ਇਉ ਉਪਮਾ ਉਪਜੀ ਮਨ ਮੈਂ। ਤਦੋਂ ਦੇਵੀ ਨੂੰ ਦੈਂਤਾਂ ਨੇ ਚੋਹਾਂ ਪਾਸਿਆਂ ਤੋਂ ਘੇਰ ਲਿਆ। ਮਨ ਤੇ ਤਨ ਤੇਜ ਚੱਲਿਓ ਜਗ ਮਾਤ ਕੋ ਦਾਮਨ ਜਾਨ ਚਲੇ ਘਨ ਮੈਂ। ਉਸ ਦ੍ਰਿਸ਼ ਨੂੰ ਵੇਖ ਕੇ ਕਵੀ ਦੇ ਮਨ ਵਿੱਚ ਇਸ ਤਰ੍ਹਾਂ ਉਪਮਾ ਪੈਦਾ ਹੋਈ ਕਿ ਦੇਵੀ ਮਾਤਾ ਦਾ ਤਨ ਮਨ ਦੀ ਗਤੀ ਨਾਲੋਂ ਵੀ ਤੇਜ਼ ਚੱਲ ਰਿਹਾ ਹੈ, ਜਾਂ ਇੰਜ ਸਮਝੋ ਕਿ ਕਾਲੇ ਬੱਦਲਾਂ ਵਿੱਚ ਬਿਜਲੀ ਚੱਲਦੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।